ਕੀ ਜੇ ਹੋਈ ਗੱਲ ਸਾਰੀ?
ਚੰਦਰਭਾਨ ਨਾਮ। ਮੈਂ ਨਾ ਇਹਨਾਂ ਨੂੰ ਵਿਚਾਰਿਆਂ ਨੂੰ ਜਾ ਕੇ ਬੁਲਾਇਆ ਤੇ ਸ਼ਟਰ ਖੋਲਿਆ, ਇਹਨਾਂ ਨੂੰ ਟਾਈਮ ਥੋੜਾ ਲੱਗਿਆ। ਇਹਨਾਂ ਨੂੰ ਸਮਝ ਕਿ ਸਾਡਾ ਨੁਕਸਾਨ ਨਹੀਂ ਹੋ ਰਹਾ ਹੈ। ਫਿਰ ਥੋੜਾ ਟਾਈਮ ਲੱਗਾ, ਫਿਰ ਆਕੇ ਬੂਹਾ ਖੋਲਿਆ तो ਅੰਦਰੋਂ बड़ा सेक निकलता था। फिर भी यहीं अंदर ਵੜ ਕੇ मुलाजिम तो मैं भी चौकीदार चंद्रभान पे आगे लग के पानी से बुझाया।
ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਅੱਗ ਲੱਗੀ ਹੈ?
धुआं ऊपरों निकलता था, ऊपर तो धुआं निकलिया, फिर पता लग गया कि आगे आके ਇੱਥੇ लगी है।
ਕਿੰਨੇ ਵਜੇ ਦਾ ਟਾਈਮ ਸੀ?
ये 2 बजे, 1:45 बजे का टाइम।
ਹਾਂਜੀ ਸ਼ਾਹ ਜੀ, ਕੀ ਨਾਂ ਤੁਹਾਡਾ ਤੇ ਕੀ ਗੱਲ ਹੋਈ ਹੈ ਸਾਰੀ ਜੀ?
ਮੇਰਾ ਨਾਮ ਕੁਲਦੀਪ ਚੋਪੜਾ ਜੀ।
ਤੇ ਦੁਕਾਨ ਕਿਹਦੇ ਨਾਂ ਤੇ ਸੀ ਜੀ?
ਦੁਕਾਨ ਚੋਪੜਾ ਕਲਾਥ ਹਾਊਸ ਨਾਮ ਦੇ ਫਰਮੇ।
ਅੱਛਾ ਜੀ, ਕੀ ਗੱਲ ਹੋਈ ਸਰ?
ਦੁਕਾਨ ਦਾ ਪ੍ਰੋਪਰਾਈਟਰ ਮੈਂ ਆਪ ਹਾਂ ਖੁਦ ਜੀ। ਬਾਕੀ ਦੁਕਾਨ ਨੂੰ ਰਾਤੀ ਬੰਦ ਕਰਕੇ ਗਏ ਚੰਗੀ ਭਲੀ। ਸਾਢੇ ਕੁ ਦੋ ਕੁ ਵਜੇ ਦੇ ਕਰੀਬ ਸਾਨੂੰ ਪੁਲਿਸ ਮੁਲਾਜ਼ਮਾਂ ਨੇ ਤੇ ਚੌਕੀਦਾਰ ਨੇ ਆਵਾਜ਼ ਦਿੱਤੀ, ਬਾਹਰ ਆਓ, ਅੱਗ ਲੱਗੀ ਹੈ। ਆਣ ਕੇ ਵੇਖਿਆ ਤੇ ਦੁਕਾਨ ਬੰਦ।
ਇਹ ਕਿੰਨਾ ਕੁ ਨੁਕਸਾਨ ਹੋ ਚੁੱਕਾ ਜੀ?
ਨੁਕਸਾਨ ਕਰੋੜ ਤੋਂ ਪਲੱਸ ਹੋ ਗਿਆ।
ਕੀ ਮੰਗ ਕਰਦੇ ਤੁਸੀਂ?
ਮੰਗ ਕਾਹਦੀ ਹੈ ਜੀ? ਮੰਗ ਸਾਡਾ ਮੁਆਵਜ਼ਾ ਮਿਲਿਆ ਹੈ, ਸਾਡਾ ਜਿੰਨਾ ਨੁਕਸਾਨ ਹੋਇਆ ਸਰਕਾਰ ਕੰਪਨੀ ਦਾ।
ਡਾਕਟਰ ਸਾਹਿਬ, ਜਿਹੜੀ ਅੱਜ ਅੱਗ ਲੱਗੀ ਹੈ, ਕੀ ਮੇਨ ਸਾਰਾ ਮੇਨ ਕੀ ਹੈ ਜੀ? ਇੱਕ ਮਿੰਟ।
ਇਹ ਤਾਂ ਮੇਨ ਤੇ ਹੈ ਜੀ, ਕੋਈ ਪਤਾ ਨਹੀਂ ਲੱਗਾ ਕੀ ਹੋਇਆ ਵਾ। ਜਦੋਂ ਬੱਤੀ ਕਿਤੇ 2 ਹੋਏ, ਜਦੋਂ ਜਾ ਕੇ ਆਈ ਹੈ ਨਾ 10 ਤੇ 12 ਵਜੇ, ਪਹਿਲਾਂ ਪੰਜਾਬ ਕਿੰਗ ਹੋਟਲ ਆ, ਉੱਥੇ ਉਹ ਮੌਜੂਦ, ਉਹਨਾਂ ਦੀ ਮੌਜੂਦਗੀ 'ਚ, ਉਹਨਾਂ ਦੀ ਹਾਜ਼ਰੀ 'ਚ ਉਹਨਾਂ ਦੀ ਦੁਕਾਨ ਨੂੰ ਲੱਗੀ ਹੈ। ਉਹਨਾਂ ਨੇ ਚਲੋ ਦਵਾ ਦਵਾ ਕਾਬੂ ਪਾ ਲਿਆ। ਫਿਰ ਬਾਅਦ ਦੇ ਵਿੱਚ ਜਦੋਂ ਧੂੰਆਂ ਜਦੋਂ ਤਾਂਹ ਨੂੰ ਲੱਗਾ ਪਤਾ ਬਾਜ਼ਾਰ 'ਚ ਜਿਹੜੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਤਾਂ ਮੈਂ ਸਲੂਟ ਕਰਦਾ ਉਹਨਾਂ ਪੁਲਿਸ ਵਾਲੇ ਭਰਾਵਾਂ ਨੂੰ ਜਿਨ੍ਹਾਂ ਦੀ ਬਦੌਲਤ ਇਹਨਾਂ ਸੇਠ ਜੀ ਹੋਣਾਂ ਦਾ ਤੇ ਕਰੋੜਾਂ 'ਚ ਨੁਕਸਾਨ ਹੋ ਗਿਆ। ਉਹਨਾਂ ਬੜਾ ਵੱਡਾ ਨੁਕਸਾਨ ਹੋਣ ਤੋਂ ਜਿਹੜਾ ਉਹਨੂੰ ਬਾਜ਼ਾਰ ਨੂੰ ਬਚਾ ਲਿਆ। ਹੋ ਸਕਦਾ ਜੇ ਕਾਬੂ ਨਾ ਪਾਇਆ ਜਾਂਦਾ ਤੇ ਬਹੁਤ ਵੱਡਾ ਨੁਕਸਾਨ bhikhiwind ਦਾ ਹੋ ਜਾਣਾ ਸੀ। ਸਾਰਿਆਂ ਨੂੰ ਧੰਨਵਾਦ ਹੈ ਸਾਰਿਆਂ ਦਾ ਜਿਨ੍ਹਾਂ ਨੇ ਯੋਗਦਾਨ ਪਾਇਆ। ਭਰਾ ਦਾ ਤੇ ਬੜਾ ਵੱਡਾ ਨੁਕਸਾਨ ਹੋਇਆ, ਪਰ ਨੁਕਸਾਨ ਹੋਣ ਤੋਂ ਜਿਹੜੀਆਂ ਦੂਜੀਆਂ ਦੁਕਾਨਾਂ ਜਿਹੜੀਆਂ ਉਹ ਵੀ ਨੁਕਸਾਨੀਆਂ ਜਾਣੀਆਂ ਸੀ ਤੇ ਬਹੁਤ ਵੱਡਾ ਘਾਟਾ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਸਮਾਜ ਸੇਵੀ ਸੰਸਥਾ ਜਿੱਥੇ ਕਿ ਅਸੀਂ ਜਿੰਨੇ ਵੀ ਹੈਗੇ ਪੰਜਾਬ 'ਚ ਰਹਿਣ ਵਾਲੇ ਲੋਕ ਆ, ਸਾਡਾ ਇੱਕ ਭਰਾ ਦੀ ਜਿਹੜੀ ਦੁਕਾਨ ਨੂੰ ਬੜਾ ਵੱਡਾ ਨੁਕਸਾਨ ਹੋ ਗਿਆ ਹੈ। ਸਾਡਾ ਜਿੱਥੋਂ ਤੱਕ ਮੈਂ ਇੱਕ ਕਿਸਾਨ ਜ਼ਿਮੀਂਦਾਰ ਆ, ਸਾਨੂੰ ਤੇ ਆਪਣੀ ਜਿੰਨੀ ਕੁ ਜ਼ਮੀਨ ਆ ਉਹਦਾ ਹੁੰਦਾ ਸਾਨੂੰ ਵੀ ਸਾਡੀ ਜ਼ਮੀਨ ਸਾਡੇ ਕੋਲ ਆ, ਪਰ ਇਹਨਾਂ ਦੀ ਜਿਹੜੀ ਦੌਲਤ ਆ, ਜਿੰਨਾ ਪੂੰਜੀ ਆ, ਸਰਮਾਇਆ, ਇਹ ਦੁਕਾਨਾਂ ਹੁੰਦੀਆਂ ਸਾਡੇ ਭਰਾਵਾਂ ਦੀਆਂ। ਪਰ ਬਹੁਤ ਵੱਡਾ ਮੈਂ ਆਪਣੇ ਦੁੱਖ ਨਾਲ ਕਹਿ ਰਿਹਾ ਵੀ ਬੜਾ ਵੱਡਾ ਨੁਕਸਾਨ ਹੋਇਆ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਪੰਜਾਬ ਸਰਕਾਰ ਤੋਂ ਵੀ ਮੰਗ ਕਰਦਾ।
ਹੋਰ ਵੀ ਜਿੱਥੇ ਧਾਰਮਿਕ ਸੰਸਥਾਵਾਂ, ਜਥੇਬੰਦੀਆਂ, ਆਗੂ, ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਜਿਹੜਾ ਇਸ ਭਰਾ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹੋਣਾ ਸਾਡਾ ਸਾਰਿਆਂ ਦਾ ਯੋਗਦਾਨ ਪਾਉਣ ਦਾ ਫਰਜ਼ ਬਣਦਾ ਹੈ ਕਿ punjab ਦੇ ਵਿੱਚ ਜਿੱਥੇ ਕੋਈ ਵੀ ਸਾਡੇ ਤੇ ਇਹੋ ਜਿਹੀ ਕਿਸੇ ਤੇ ਆਣ ਕੇ ਵਿਪਤਾ ਮੁਸੀਬਤ ਬਣ ਜਾਂਦੀ ਹੈ, ਸਾਨੂੰ ਉਹਦੇ ਮੋਢੇ ਨਾਲ ਮੋਢਾ ਡਾਹ ਕੇ ਖਲੋਣਾ ਚਾਹੀਦਾ ਹੈ। ਇਹ ਸਾਡਾ ਫਰਜ਼ ਬਣਦਾ ਹੈ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ।
ਕੋਈ ਮੌਕੇ ਤੇ ਫਾਇਰ ਬ੍ਰਿਗੇਡ ਜਾਂ ਕੋਈ ਚੀਜ਼ ਮੰਗਾਈ ਗਈ?
ਇੱਥੇ ਕੋਈ ਫਾਇਰ ਬ੍ਰਿਗੇਡ ਦਾ ਪ੍ਰਬੰਧ ਨਹੀਂਗਾ। ਮੈਂ ਪਹਿਲੀਆਂ ਸਰਕਾਰਾਂ ਤੇ ਜੋ ਕੁਝ ਕੀਤਾ ਸਾਨੂੰ ਪਤਾ ਹੈ, ਪਰ ਮੈਂ ਸ੍ਰੀ bhagwant mann ਜੀ punjab ਦੇ ਸਾਡੇ ਮੁੱਖ ਮੰਤਰੀ ਹੈ, ਸਾਡੇ ਜਿਹੜੇ ਹਲਕਾ ਵਿਧਾਇਕ ਹੈ ਸਰਦਾਰ ਸਰਵਣ ਸਿੰਘ ਜੀ ਧੁੰਨ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇੱਥੇ ਫਾਇਰ ਬ੍ਰਿਗੇਡ ਦਾ ਸਾਨੂੰ ਜਿਹੜਾ ਉਹ ਪ੍ਰਬੰਧ ਕੀਤਾ ਜਾਵੇ। ਸਾਡਾ ਜਿਹੜਾ ਬਾਰਡਰ ਬੈਲਟ, ਅਸੀਂ ਬੜੇ ਪਛੜੇ ਜਿਹੇ ਲੋਕ ਆ, ਪਰ ਸਾਨੂੰ ਮਾਣ ਹੈ, ਸਾਨੂੰ ਫਖਰ ਹੈ, ਸਰਦਾਰ ਸਰਵਣ ਸਿੰਘ ਧੁੰਨ ਇੱਕ ਬੜਾ ਵਧੀਆ ਸਾਨੂੰ ਜਿਹੜਾ ਹਲਕੇ ਨੂੰ ਨੁਮਾਇੰਦਾ ਮਿਲਿਆ ਹੈ। ਅਸੀਂ ਆਸ ਕਰਦੇ ਹਾਂ, ਉਹਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਇਦਾਂ ਦੀਆਂ ਘਟਨਾਵਾਂ ਖਾਸ ਕਰਕੇ ਹੁੰਦੀਆਂ ਰਹਿੰਦੀਆਂ, ਕਦੀ ਟਰਾਂਸਫਾਰਮ ਤੋਂ ਕਣਕ ਨੂੰ ਅੱਗ ਲੱਗੀ, ਕਦੀ ਕਿਸੇ ਚੀਜ਼ ਨੂੰ ਲੱਗੀ, ਉਹਦਾ ਕਰਕੇ ਸਾਨੂੰ ਇੱਥੇ ਬੜੀ ਵੱਡੀ ਜਿਹੜੀ ਇਹ ਸਹੂਲਤ ਦੀ ਲੋੜ ਹੈ, ਤੋਂ ਅਸੀਂ ਵਾਂਝੇ ਹਾਂ। ਅਸੀਂ ਬੇਨਤੀ ਕਰਦੇ ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ ਕਿ ਫਾਇਰ ਬ੍ਰਿਗੇਡ ਜਿਹੜਾ ਉਹ ਇੱਥੇ ਸਾਨੂੰ ਜਿਹੜਾ ਮੁਹੱਈਆ ਕਰਾਇਆ ਜਾਵੇ।